ਸਪੀਕਰ ਦਾ ਸਿੱਧਾ ਕਰੀਂ ਬਈ, ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਪੰਜਾਬੀ ਆ ਗਏ ਨੇ। ਪੰਜਾਬ, ਪੰਜਾਬੀ, ਪੰਜਾਬੀਅਤ! ਪੰਜਾਬ, ਪੰਜਾਬੀ, ਪੰਜਾਬੀਅਤ!
ਜਿਸ ਤਰੀਕੇ ਨਾਲ ਤੁਸੀਂ ਆਏ ਹੋ, ਬਹੁਤ ਦਿਲ ਖੁਸ਼ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ।
ਸਲਾਮ ਹੈ ਵੀ ਤੁਹਾਨੂੰ।
ਸਰ, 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 ਚੀਮਾ ਸਾਹਿਬ, ਮੁਹੱਬਤਾਂ ਤੁਹਾਡੀਆਂ, ਮੁਹੱਬਤਾਂ, ਮੁਹੱਬਤਾਂ।
ਛਾ ਗਏ ਹੋ, ਵੈਰੀ ਗੁੱਡ, ਜ਼ਿੰਦਾਬਾਦ।
ਅਸਲਾਮ ਅਲੈਕੁਮ ਹੈਦਰ ਭਾਈ, ਕੀ ਹਾਲ ਹੈ? ਠੀਕ ਠਾਕ ਜੀ? ਠੀਕ ਹੈ। Welcome ਜਨਾਬ, ਜੀ ਆਇਆਂ ਨੂੰ।
ਅਸਲਾਮ ਅਲੈਕੁਮ ਜੀ।
ਅਸਲਾਮ ਅਲੈਕੁਮ ਭਾਈ ਜਾਨ, ਕੈਸੇ ਹੋ? ਠੀਕ ਹੋ? ਅਸਲਾਮ ਅਲੈਕੁਮ ਜੀ। ਸਰ ਜੀ, welcome ਜੀ, welcome ਜੀ, ਜੀ ਆਇਆਂ ਨੂੰ ਜੀ। ਹਾਂ ਵੀ ਸ਼ਹਿਜ਼ਾਦੇ, ਠੀਕ ਹੋ? ਖੈਰੀਅਤ ਹੈ? ਇਹ ਜੀ ਸਾਡਾ ਕਾਫਲਾ ਮਾਸ਼ਾਅੱਲਾ, ਜਿਵੇਂ ਕਹਿੰਦੇ ਨਾ, ਬੰਦਾ ਇੱਕ ਫਰਦ ਤੋਂ ਸ਼ੁਰੂ ਹੁੰਦਾ ਹੈ, ਫਿਰ ਅਫਰਾਦ ਬਣਦੇ ਨੇ, ਫਿਰ ਇੱਕ ਕਮਿਊਨਿਟੀ ਬਣ ਕੇ ਮੁਆਸ਼ਰਾ ਬਣਦਾ ਹੈ। ਸਾਡੇ ਫਰਦ ਜਿਹੜੇ ਨਾ ਪੰਜਾਬੀ ਨੂੰ ਪਿਆਰ ਕਰਨ ਵਾਲੇ, ਜਿਵੇਂ ਜਿਵੇਂ ਅਸੀਂ ਥੋੜ੍ਹਾ ਜਿਹਾ ਪਿਆਰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਕਦਮ ਅਸੀਂ ਗਏ ਹਾਂ ਤੇ 10 ਕਦਮ ਹੁਣ ਸਾਨੂੰ ਪਿਆਰ ਮਿਲਿਆ ਹੈ। ਸਾਂਝ ਕੀ ਹੈ? ਮਾਂ ਬੋਲੀ ਪੰਜਾਬ, ਮਾਂ ਬੋਲੀ ਪੰਜਾਬੀ, ਪੰਜਾਬ, ਪੰਜਾਬੀ, ਪੰਜਾਬੀਅਤ, ਇੱਕ ਐਸਾ ਕਾਮਨ ਰਿਸ਼ਤਾ ਹੈ ਜਿਹੜਾ ਕਿ ਓਵਰਆਲ ਦੇਖਿਆ ਜਾਵੇ ਤੇ ਸਾਨੂੰ ਆਪਸ ਦੇ ਵਿੱਚ ਜੋੜ ਕੇ ਰੱਖਦਾ ਹੈ। ਸਾਡਾ ਰੰਗ, ਸਕਾਫਤ, ਨਸਲ ਔਰ ਤਹਿਜ਼ੀਬ ਜਿਹੜੀ ਹੈ, ਉਹ ਇਸ ਚੀਜ਼ ਤੇ ਸਾਨੂੰ ਮਜਬੂਰ ਕਰਦੀ ਹੈ ਕਿ ਅਸੀਂ ਇਕੱਠੇ ਰਹੀਏ। ਅੱਜ ਦੀ ਇਹ ਮਹਿਫਲ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੀ ਸਜਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਦੋਸਤ ਅਹਿਬਾਬ ਹਰ ਸ਼ੋਬਾ ਫਿਕਰ ਤੋਂ ਨਾਲ ਸਾਡੇ ਹਾਜ਼ਰ ਹੋਏ ਨੇ ਔਰ ਅਸੀਂ ਕਾਫਲੇ ਦੀ ਸੂਰਤ ਨਾਲ ਅੱਜ ਪਿਲਾਕ ਸਟੇਡੀਅਮ ਜਾਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਆਪਣਾ ਚਾਹੇ ਆਟੇ ਦੇ ਵਿੱਚ ਨਮਕ ਦੇ ਬਰਾਬਰ ਹਿੱਸਾ ਪਾਈਏ, ਇਹ ਹਿੱਸਾ ਪਾ ਕੇ ਇਹਨਾਂ ਲੋਕਾਂ ਨੂੰ ਤਰਵੀਜ ਦਈਏ, ਇਹਨਾਂ ਲੋਕਾਂ ਨੂੰ ਬੜ੍ਹਾਵਾ ਦਈਏ, ਇਹਨਾਂ ਲੋਕਾਂ ਦੇ ਵਿੱਚ ਇਨਕਰੇਜਮੈਂਟ ਪੈਦਾ ਕਰੀਏ ਕਿ ਯਾਰ, ਅਸੀਂ ਇਕੱਠੇ ਹੋ ਕੇ ਆਪਣੀ ਮਾਂ ਬੋਲੀ ਜ਼ਬਾਨ ਨੂੰ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਸਾਡਾ ਸਵਾਲ ਹੈ, ਸਫਰ ਨੋਸ਼ ਟੀਮ ਇੱਕ ਸਵਾਲ ਲੈ ਕੇ ਟੁਰੀ ਹੈ ਕਿ ਮੇਰਾ ਪੁੱਤਰ ਪੰਜਾਬੀ ਕਿਉਂ ਨਹੀਂ ਬੋਲਦਾ? ਹਾਂਜੀ, ਸਫਰ ਨੋਸ਼ ਦੇ ਵੇਖਣ ਵਾਲੇ ਇਹ ਵੀ ਵੇਖ ਰਹੇ ਹੋਣਗੇ ਕਿ ਪੰਜਾਬੀ ਹੋਣ ਦੇ ਨਾਤੇ ਅਸੀਂ ਪੂਰੇ ਵਜਕੇ ਨਾਲ ਤੀਸਰੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਵਿੱਚ ਆਪਣੀ ਮੌਜੂਦਗੀ ਦਾ ਅਹਿਸਾਸ ਦਿਲਵਾ ਰਹੇ ਹਾਂ। ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਵੀ ਆਪਣੀ ਸਾਂਝ ਬਣਾਏ ਰੱਖੀਏ, ਤੁਹਾਨੂੰ ਵੀ ਪੰਜਾਬੀ ਦੀ ਕੋਈ ਨਾ ਕੋਈ ਖਿੱਚ, ਕੋਈ ਨਾ ਕੋਈ ਮੋਹ ਜਿਹੜੀ ਹੈ ਨਾ ਉਹ ਦਈਏ। ਤੇ ਮੇਰੇ ਨਾਲ ਤਕਰੀਬਨ ਸ਼ੋਬਾ ਜ਼ਿੰਦਗੀ ਦੇ ਹਰ ਸ਼ੋਬੇ ਨਾਲੋਂ ਲੋਕ ਇਕੱਠੇ ਹੋਏ ਨੇ, ਜੁੜੇ ਨੇ, ਜਿਹਦੇ ਵਿੱਚ ਮਤਲਬ ਕਿ ਲੇਬਰ ਤਬਕੇ ਤੋਂ ਲੈ ਕੇ, ਕਿਸੇ ਦੀ ਤਜ਼ਹੀਕ ਨਹੀਂ ਹੈ, ਕਿਉਂਕਿ ਅਸੀਂ ਜੱਟ ਜ਼ਿਮੀਂਦਾਰ ਕੌਮਾਂ ਵਾਂ। ਸਾਡਾ ਜਿਹੜਾ ਇਹ ਜ਼ਰੀਆ ਮੁਆਸ਼ ਹੈ, ਕਿਸੇ ਦਾ ਮਜ਼ਦੂਰੀ ਨਾਲ ਜੁੜਿਆ ਹੈ, ਕਿਸੇ ਦਾ ਜ਼ਰੀਆ ਮੁਆਸ਼ ਜਿਹੜਾ ਖੇਤੀਬਾੜੀ ਨਾਲ ਜੁੜਿਆ ਹੈ, ਕਿਸੇ ਦਾ ਕੋਈ ਪ੍ਰਾਈਵੇਟ ਸੈਕਟਰ 'ਚ ਜੌਬ ਹੈ, ਕਿਸੇ ਦੀ ਗਵਰਨਮੈਂਟ ਸੈਕਟਰ 'ਚ ਜੌਬ ਹੈ।
ایہہ میرے پچھے جیہڑیاں نظر آؤن والیاں خوبصورت شکلاں نیں، ایہہ ساریاں کسے نہ کسے طریقے، کسے نہ کسے ذریعہ معاش نال جڑیاں نیں اور ایہناں دا اسیں ترلا کیتا، ایہناں دی منت کیتی اے تے ایہناں نے سانوں بڑھ چڑھ کے اوہناں دا رسپانس دتا کہ یار، تسیں ایہہ بڑا اک اچھا کم کرن جا رہے ہو۔ Safar Nosh the plate farm ایہناں نوں ایتھے سفر کروا کے لے کے آیا اے تے تیجی انٹرنیشنل ਪੰਜਾਬੀ ਕਾਨਫਰੰਸ ਦਾ ਮੇਲਾ اسیں وی انجوائے کراں گے تے تہانوں وی کرواواں گے۔ ساڈا چینل لائک کرو، سبسکرائب ਕਰੋ، ਸ਼ੇਅਰ ਕਰੋ ਤੇ ਲੋਕਾਂ ਨੂੰ ਦੱਸੋ ਮਾਂ ਬੋਲੀ ਪੰਜਾਬੀ ਦਾ ਮੋਹ ਤੇ ਦਰਦ ਰੱਖਣ ਵਾਲੇ ਜ਼ਿੰਦਾ ਨੇ ਅਜੇ। ਇਸ ਤੋਂ ਪੰਜਾਬੀ ਆ ਗਏ।
ਪੰਜਾਬੀ।
ਓ ਪੰਜਾਬੀ ਆ ਗਈ ਏ। ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬ ਪੰਜਾਬੀ ਪੰਜਾਬੀਅਤ
ਜ਼ਿੰਦਾਬਾਦ। ਪਾਣੀ ਦੇਵੇ, ਦਾਣੇ ਦੇਵੇ, ਪਾਣੀ ਦੇਵੇ, ਸਾਡੀ ਬੋਲੀ, ਓ ਪੰਜਾਬੀ ਆ ਗਈ ਓਏ। ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬੀ ਆ ਗਈ ਓਏ। ਇੱਕ ਮਿੰਟ ਭਾਈ। ਕੇ ਦੱਸੋ, ਪੰਜਾਬੀ ਆ ਗਈ ਓਏ। ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਨਾਅਰੇ ਸ਼ਾਰੇ ਲਾ ਕੇ ਸਪੀਕਰ ਦਾ ਸਿੱਧਾ ਕਰੀਂ ਬਈ। ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਪੰਜਾਬੀ ਆ ਗਏ ਨੇ। ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਦਾਣੇ ਤੇਰੇ ਪੰਜਾਬੀ, ਪਾਣੀ ਤੇਰਾ ਪੰਜਾਬੀ, ਦਾਣੇ ਤੇਰੇ ਪੰਜਾਬੀ, ਬੋਲੀ ਏ ਪੰਜਾਬੀ, ਔਰ ਗੱਜ ਕੇ ਬੋਲ ਪੰਜਾਬੀ।
ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ। ਪੰਜਾਬ ਪੰਜਾਬੀ ਪੰਜਾਬੀਅਤ
ਜ਼ਿੰਦਾਬਾਦ। ਗੱਜ ਵੱਜ ਕੇ ਬੋਲ ਪੰਜਾਬੀ, ਮੇਰੀ ਮਾਂ ਬੋਲੀ ਏ ਪੰਜਾਬੀ, ਸਭ ਨੂੰ ਦੱਸ ਪੰਜਾਬੀ, ਅਸੀਂ ਕੌਣ ਆਂ? ਪੰਜਾਬੀ। ਪੰਜਾਬ ਪੰਜਾਬੀ ਪੰਜਾਬੀਅਤ ਗੱਜ ਵੱਜ ਕੇ ਬੋਲ ਦਾਣੇ ਤੇਰੇ ਪਾਣੀ ਤੇਰਾ ਬਾਣੇ ਤੇਰੇ ਪਾਣੀ ਤੇਰਾ ਸਾਡੀ ਮਾਂ ਬੋਲੀ ਏ ਗੱਜ ਵੱਜ ਕੇ ਬੋਲ ਸਾਡੀ ਮਾਂ ਬੋਲੀ ਏ ਗੱਜ ਵੱਜ ਕੇ ਬੋਲ ਸਾਡੀ ਮਾਂ ਬੋਲੀ ਏ ਗੱਜ ਵੱਜ ਕੇ ਬੋਲ ਸਾਡੀ ਮਾਂ ਬੋਲੀ ਏ ਪੰਜਾਬੀ।
ਜ਼ਿੰਦਾਬਾਦ। ਪੰਜਾਬੀ। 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 ਪੰਜਾਬੀ।
ਸਾਰੇ ਗੱਜ ਵੱਜ ਕੇ ਆਖੋ, ਪੰਜਾਬ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ।
ایویں لگیا کہ اکے گھر دے، اکے ماں ਦੇ ਜੰਮੇ ਜਾਏ ਹਾਂ ਤੇ ਅਸੀਂ ਇਹ ਹਕੀਕਤ ਵੀ ਹੈ ਕਿ ਅਸੀਂ ਸਾਰੇ ਪੰਜਾਬ ਦੇ ਜੰਮੇ ਜਾਏ ਹਾਂ। ਜਿਸ ਤਰੀਕੇ ਨਾਲ ਤੁਸੀਂ ਆਏ ਹੋ, ਬਹੁਤ ਦਿਲ ਖੁਸ਼ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ।
ਸਲਾਮ ਹੈ ਵੀ ਤੁਹਾਨੂੰ।
ਸਰ, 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 ਚੀਮਾ ਸਾਹਿਬ, ਮੁਹੱਬਤਾਂ ਤੁਹਾਡੀਆਂ, ਮੁਹੱਬਤਾਂ, ਮੁਹੱਬਤਾਂ।
ਛਾ ਗਏ, ਵੈਰੀ ਗੁੱਡ, ਜ਼ਿੰਦਾਬਾਦ।
علی علی کر کے میں کشتی بنائی ਏ, ਡੁੱਬਦੀ ਵੀ ਨਹੀਂ ਮੈਂ ਜੇ ਸਾਰੀ ਖੁਦਾਈ। علی علی کر کے میں کشتی بنائی ਏ, ਡੁੱਬਦੀ ਵੀ ਨਹੀਂ ਮੈਂ ਜੇ ਸਾਰੀ ਖੁਦਾਈ, ਡੁੱਬਦੀ ਵੀ ਨਹੀਂ ਮੈਂ ਜੇ ਸਾਰੀ ਖੁਦਾਈ। ਮੇਰੀ ਕਸ਼ਤੀ ਤੇ ਦੋ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ।
علی علی کر کے اپنے سلطان، جیہڑا نہ منے اوہ پکا شیطان۔ علی علی کر کے او بنے سلطان، جیہڑا نہ منے اوہ پکا شیطان، جیہڑا نہ منے اوہ پکا شیطان۔ میری کشتی چ اوہ بندے بہن گے، جو علی علی کہن گے، جو علی علی کہن گے۔
فیصل۔
ਕੋਈ ਤਾਂ ਦਾਨਿਸ਼ ਜਾਵੇ, ਮੈਨੂੰ ਢੋਲ ਮਨਾ ਦੇਵੇ। ਕੋਈ ਤਾਂ ਦਾਨਿਸ਼ ਜਾਵੇ, ਮੈਨੂੰ ਢੋਲ ਮਨਾ ਦੇਵੇ। ਓਏ ਸਾਰੀ ਉਮਰ ਦੇ ਰੋਵੇ, ਓ ਯਾਰ ਮੁਕਾ ਦੇਵੇ। ਓਏ ਮੁਖ ਮੈਂ ਵੇਖਾਂ ਲਜਪਾਲ ਦਾ, ਓ ਮੇਰੇ ਨਾਲ ਰੁੱਠਾ ਵਦਾ। ਓ ਨਹੀਂ ਬੋਲਿਆ ਪੰਜਵੇਂ ਸਾਲ ਦਾ ਮੇਰੇ ਨਾਲ। ਹੱਡੀਆਂ ਤੋਂ ਲੈ ਕੰਘੀਆਂ, ਜਿੱਥੇ ਢੋਲਾ ਪਿਆਰ ਹੋਵੇ, ਉੱਥੇ ਦੋ ਦੋ ਨਹੀਂ ਚੰਗੀਆਂ।
ਗੱਲਾਂ کردی نہیں تیری تصویر ڈھولنا، ڈھولنا، ہائے ڈھولنا۔
ਭਾਈ, ਉੱਤੋਂ ਬੰਦੇ ਨਾ ਲੜੋ।